ਠੀਕ ਹੈ ਜੀ, ਪੰਚਾਇਤਾਂ ਜ਼ੋਰ ਲਾਉਂਦੀਆਂ, ਪੰਚਾਇਤਾਂ ਬਹੁਤ ਕੁਝ ਕਰਦੇ ਆ, ਪਰ ਜਿਹੜੇ ਬੰਦੇ ਕੰਮ ਕਰਦੇ ਨਾ, ਅਸੀਂ ਉਹਨਾਂ ਦੇ ਘਰਾਂ 'ਚ ਵੀ ਗਏ ਆ, ਉਹਨਾਂ ਨੂੰ ਸਮਝਾਇਆ ਬਹੁਤ ਹੈ, ਪਰ ਉਹਨਾਂ ਤੇ ਕੋਈ ਅਸਰ ਨਹੀਂ। ਉਹਨਾਂ ਦਾ ਇਹ ਮੁੱਖ ਧੰਦਾ ਹੈ। ਰੋਜ਼ ਦੇ ਇੱਕ ਜਾਂ ਦੋ ਜੀ, ਜੋ ਪਿੰਡ ਦੇ ਵਿੱਚ ਥ- ਮੈਂ ਜਿੱਥੇ ਮੈਂ ਅਗਲੇ ਜੀ ਦੇ ਜਾਂਦਾ, ਮੈਂ ਘਰੇ ਜਾਂਦਾ ਸੀ ਜੀ, ਆਹ ਵੇਚਦਾ ਹੈ? ਹਾਂ ਬੋਲ ਓਏ, ਉਰੇ ਫੜ ਲਿਆ ਉਰੇ। ਤੁਹਾਡਾ ਮਹਿਕਮਾ ਮਦਦ ਕਰਦਾ ਸੀ ਮੇਰੀ ਜੀ। ਹੱਥ, ਹਾਂ, ਹੁਣ ਹੱਥ ਖੜੇ ਆਏ ਹੋ ਗਏ ਨਾ ਜੀ। ਹੱਥ ਸਮਾਜ ਨਹੀਂ, ਹੁਣ ਤੁਹਾਡਾ ਸਮਾਜ ਹੈ, ਅਗਲਾ ਕਹਿੰਦਾ ਆਪਾਂ ਕੀ ਲੈਣਾ ਹੈ? ਸਮਾਜ ਨਾਲ ਖੜਾ ਹੋਵੇ, ਹੱਥ ਨੂੰ ਬੰਦ ਘੰਟੇ ਜਾ ਸਮਾਜ ਸਾਰਾ ਖੜਾ ਹੋ ਜਾਂਦਾ। ਤੜਕੇ ਆ ਜਾਓ ਹਜ਼ਾਰ ਬੰਦਾ, ਜਿਹੜੇ ਜਿੱਥੇ ਵੇਚਦੇ ਆ। ਆ ਹੁਣੇ ਕਈ ਦਿਨਾਂ ਹੀ ਦੱਸ ਦਿੰਦਾ ਸਾਰੇ, ਪੰਜ ਸੱਤ ਨਹੀਂ ਹੋਏ ਸਰ। ਇੱਕ ਮਿੰਟ ਨਾ, ਫੜਿਆ ਨਹੀਂ। ਐਡੇ ਜਿਹੜੇ ਬੱਚਾ ਤੇ ਬੱਚੀ ਆ ਗਏ, ਕਹਿੰਦੇ ਅੰਕਲ ਸਾਡੇ ਮੇਰਾ ਪਾਪੇ ਕੋਲੇ ਚਾਰ ਜਣੇ ਬੈਠੇ ਚਿੱਟਾ ਪੀ ਜਾਂਦੇ ਆ, ਤੇ ਜਿਹੜੇ ਚਾਰ ਬੋਤਲਾਂ ਸਰ ਠੰਡੇ ਵਾਲੀਆਂ ਗਲੀ 'ਚ ਫੜ ਕੇ ਇੱਕ ਬਾਬੇ ਤੋਂ ਖੁੰਡਾ ਫੜਿਆ ਤੇ ਚਾਰਾਂ ਦੀਆਂ ਤਲੀਆਂ ਕੁੱਟ ਗਈਆਂ ਜੀ। ਉੱਥੇ ਹੁਣ ਸ਼ਾਂਤੀ ਹੈ ਜੀ, ਛੇ ਮਹੀਨੇ ਤਾਂ ਸ਼ਾਂਤੀ ਰਹੂਗੀ। ਐਂ ਹੁੰਦਾ ਸਾਰਾ ਕਰਦੇ ਤੁਸੀਂ। ਤੁਹਾਡਾ ਮਹਿਕਮਾ ਐਵੇਂ ਕਹਿੰਦਾ ਮੈਂ ਫੋਨ ਮਾਰਦਾ, ਗੋਲੀ ਵਾਂਗੂ ਚੱਲਦਾ ਜੀ, ਬਹੁਤ ਜਾਂਦੀ ਹੈ ਜੀ। ਐਵੇਂ ਮਹਿਕਮਾ ਕੋਈ ਕਸਰ ਨਹੀਂ ਛੱਡਦਾ, ਪਰ ਸਮਾਂ ਜੀ ਐ ਨਹੀਂ। ਹੁਣ ਸ- ਸਾਡਾ ਪਿੰਡ ਹੈ ਜੀ, ਸਾਰਾ ਪੰਜਾਬ ਲੈ- ਲੈਂਦਾ ਜੀ ਇੱਥੋਂ। ਸਾਡਾ ਪਿੰਡ ਹੱਬ ਹੈ। ਅਸੀਂ ਹਜੇ ਹੋ ਸਕਦਾ ਪਿੰਡ ਵਾਲੇ ਘੱਟ ਪੀਂਦੇ ਹੋਗੇ, ਪਰ ਲਿਜਾਣ ਵਾਲੇ ਪੰਜਾਬ ਦੇ ਇੱਕ ਨਾਦੀ ਹੋ ਜਾਂਗੇ ਅਸੀਂ ਵੀ। ਬਸ ਗੱਲ ਇੰਨੀ ਹੈ ਸਰ। ਧੰਨਵਾਦ ਜੀ ਸਾਰਿਆਂ ਦਾ। ਧੰਨਵਾਦ ਜੀ ਆਇਆਂ ਨੂੰ ਜੀ। ਜੰਗੇ ਤੇ ਜੰਗੇ ਜੀ ਹੈ। ਰੋਜ਼ ਦੇ ਇੱਕ ਜਾਂ ਦੋ ਜੀ, ਜੋ ਪਿੰਡ ਦੇ ਵਿੱਚ ਥ- ਮੈਂ ਜਿੱਥੇ ਮੈਂ ਅਗਲੇ ਜੀ ਦੇ ਜਾਂਦਾ, ਮੈਂ ਘਰੇ ਜਾਂਦਾ ਸੀ ਜੀ, ਆਹ ਵੇਚਦਾ ਹੈ? ਹਾਂ ਬੋਲ ਓਏ, ਉਰੇ ਫੜ ਲਿਆ ਉਰੇ। ਤੁਹਾਡਾ ਮਹਿਕਮਾ ਮਦਦ ਕਰਦਾ ਸੀ ਮੇਰੀ ਜੀ। ਹੱਥ, ਹਾਂ, ਹੁਣ ਹੱਥ ਖੜੇ ਆਏ ਹੋ ਗਏ ਨਾ ਜੀ। ਹੱਥ ਸਮਾਜ ਨਹੀਂ, ਹੁਣ ਤੁਹਾਡਾ ਸਮਾਜ ਹੈ, ਅਗਲਾ ਕਹਿੰਦਾ ਆਪਾਂ ਕੀ ਲੈਣਾ ਹੈ? ਸਮਾਜ ਨਾਲ ਖੜਾ ਹੋਵੇ, ਹੱਥ ਨੂੰ ਬੰਦ ਘੰਟੇ ਜਾ ਸਮਾਜ ਸਾਰਾ ਖੜਾ ਹੋ ਜਾਂਦਾ। ਤੜਕੇ ਆ ਜਾਓ ਹਜ਼ਾਰ ਬੰਦਾ, ਜਿਹੜੇ ਜਿੱਥੇ ਵੇਚਦੇ ਆ। ਆ ਹੁਣੇ ਕਈ ਦਿਨਾਂ ਹੀ ਦੱਸ ਦਿੰਦਾ ਸਾਰੇ, ਪੰਜ ਸੱਤ ਨਹੀਂ ਹੋਏ ਸਰ। ਇੱਕ ਮਿੰਟ ਨਾ, ਫੜਿਆ ਨਹੀਂ। ਐਡੇ ਜਿਹੜੇ ਬੱਚਾ ਤੇ ਬੱਚੀ ਆ ਗਏ, ਕਹਿੰਦੇ ਅੰਕਲ ਸਾਡੇ ਮੇਰਾ ਪਾਪੇ ਕੋਲੇ ਚਾਰ ਜਣੇ ਬੈਠੇ ਚਿੱਟਾ ਪੀ ਜਾਂਦੇ ਆ, ਤੇ ਜਿਹੜੇ ਚਾਰ ਬੋਤਲਾਂ ਸਰ ਠੰਡੇ ਵਾਲੀਆਂ ਰੱਖ ਰੱਖੀਆਂ। ਸਵੇਰੇ ਛੇ ਵਜੇ ਮੈਂ ਗਿਆ, ਮੈਂ ਜਦੋਂ ਦੇਖਿਆ, ਮੈਂ ਤੈਨੂੰ ਸ਼ਰਮ ਨਹੀਂ ਆਉਂਦੀ? ਕਹਿੰਦੇ ਨਹੀਂ ਸਰਪੰਚ।